ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਰਾਜਾ ਸਾਹਿਬ ਮਜ਼ਾਰਾ ਵਿਖੇ ਧੰਨ ਧੰਨ ਸ਼੍ਰੀ ਇੱਕ ਸੌ ਅੱਠ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਬਰਸੀ ਸਮਾਗਮ ਮੌਕੇ ਪੰਜਾਬ ਭਰ ਵਿੱਚੋਂ ਸੰਗਤਾਂ ਦੇ ਆਉਣ ਜਾਣ ਲਈ ਸ਼ਰਧਾਲੂਆਂ ਵੱਲੋਂ ਗੱਡੀਆਂ ਦੀਆਂ ਫ੍ਰੀ ਸੇਵਾ ਕੀਤੀਆਂ ਜਾ ਰਹੀਆਂ ਹੈ। ਇਸੇ ਤਹਿਤ ਤੁਸ਼ਾਰ ਟਰੈਵਲ ਗੁਰਾਇਆ ਵੱਲੋਂ ਵੀ ਸੰਗਤਾਂ ਦੇ ਆਉਣ ਜਾਣ ਲਈ ਗੱਡੀਆਂ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਕੁਲਵਿੰਦਰ ਸੰਧੂ ਨੇ ਦੱਸਿਆ ਕਿ ਤੁਸ਼ਾਰ ਟਰੈਵਲ ਵੱਲੋਂ ਸੰਗਤਾਂ ਲਈ ਇਹ ਜੋ ਗੱਡੀਆਂ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ, ਇਸ ਦਾ ਲਾਭ ਸੰਗਤਾਂ ਘਰ ਬੈਠਿਆਂ ਵੀ ਲੈ ਸਕਦੀਆਂ ਹਨ। ਇਸ ਮੌਕੇ ਵਿਜੇ ਸ਼ਰਮਾ, ਜਤਿੰਦਰ ਕੁਮਾਰ ਮਿੰਟਾ, ਰਜਤ ਸ਼ਰਮਾ, ਤੁਸ਼ਾਰ ਸ਼ਰਮਾ, ਕੁਲਵਿੰਦਰ ਸਿੰਘ ਸੰਧੂ, ਬੂਟਾ ਮੁਹੰਮਦ, ਮਨਜਿੰਦਰ ਸਿੰਘ, ਰਮੇਸ਼ ਕੁਮਾਰ, ਦੀਪਾ ਮਾਨ ਤੋਂ ਇਲਾਵਾ ਹੋਰ ਹਾਜ਼ਰ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਤਰੀਕ ਤੋਂ ਅੱਜ ਰਾਜਾ ਸਾਹਿਬ ਜੀ ਬਰਸੀ ਆਰੰਭ ਹੈ ਜੀ। ਸਾਡੇ ਅੱਜ ਤੁਸ਼ਾਰ ਟਰੈਵਲ ਵਾਲਿਆਂ ਨੇ ਆਪਣੀ ਫ੍ਰੀ ਗੱਡੀਆਂ ਦੀ ਸੇਵਾ ਸ਼ੁਰੂ ਕੀਤੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਗੁਰਾਇਆ ਏਰੀਏ ਦੇ ਵਿੱਚ ਜਿਸ ਵੀ ਸੰਗਤ ਨੇ ਰਾਜਾ ਸਾਹਿਬ ਜਾਣਾ ਹੋਵੇ, ਉਹ ਗੁਰਾਇਆ ਅੱਡੇ ਵਿੱਚ ਜਾਂ ਸੰਧੂ ਮਾਰਕੀਟ ਵਿੱਚ ਆ ਸਕਦਾ ਹੈ। ਇੱਥੋਂ ਇਹਨਾਂ ਦੀਆਂ ਗੱਡੀਆਂ ਫ੍ਰੀ ਸੇਵਾ ਵਾਸਤੇ ਤਿਆਰ ਆ। ਜਿਸ ਮਾਈ ਭਾਈ ਨੇ ਅਗਰ ਨਹੀਂ ਵੀ ਆ ਪਹੁੰਚ ਸਕਦਾ ਇੱਥੇ, ਘਰੋਂ ਵੀ ਜਾਣਾ, ਤਾਂ ਮੈਂ ਤੁਹਾਨੂੰ ਨੰਬਰ ਉਹਨਾਂ ਦਾ ਦੇ ਦਿੰਨਾ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਆਪਣੇ ਘਰੋਂ ਵੀ ਤੁਹਾਨੂੰ ਇਹ ਸੰਗਤ ਨੂੰ ਲੈ ਕੇ ਜਾਣਗੇ। ਤੁਸ਼ਾਰ ਦਾ ਨੰਬਰ ਹੈਗਾ ਨੱਬੇ ਪੰਜ ਸੌ ਚੌਂਹਠ ਛੇ ਬਾਈ ਅਠੱਤਰ, ਨੱਬੇ ਪੰਜ ਸੌ ਚੌਂਹਠ ਛੇ ਬਾਈ ਅਠੱਤਰ। ਇਸ ਤੇ ਕਾਲ ਕਰ ਸਕਦੇ ਆ ਤੇ ਉਹ ਸੰਗਤ ਨੂੰ ਘਰੋਂ ਵੀ ਲੈ ਕੇ ਜਾਣਗੇ। ਜਿਸ ਜਗ੍ਹਾ ਤੇ ਵੀ ਹੈ, ਕਿਸੇ ਵੀ ਕੋਈ ਪਿੰਡ, ਕਿਸੇ ਸ਼ਹਿਰ ਵਿੱਚ, ਕਿਸੇ ਵੀ ਗਲੀ ਮੁਹੱਲੇ ਵਿੱਚ ਜਿੱਥੇ ਵੀ ਕੋਈ ਸੰਗਤ ਹੈ, ਘਰੋਂ ਬੈਠੇ ਵੀ ਤੁਹਾਨੂੰ ਉਹ ਸੰਗਤ ਲੈ ਕੇ ਜਾਣ ਦੀ ਉਹਨਾਂ ਨੇ ਆਪਣੀ ਆਰੰਭਤਾ ਕਰ ਦਿੱਤੀ ਹੈ। ਤੋ ਸਾਰੀ ਸੰਗਤ ਨੂੰ ਫਿਰ ਬੇਨਤੀ ਹੈ ਕਿ ਆਪਣਾ ਇੱਕੀ, ਬਾਈ, ਤੇਈ ਤਿੰਨ ਦਿਨ ਦੀ ਯਾਤਰਾ ਹੈ। ਤੋ ਜਿਸ ਨੇ ਵੀ ਜਾਣਾ, ਫ੍ਰੀ ਯਾਤਰਾ ਸ਼ੁਰੂ ਹੈ। ਤੋ ਆਪਣਾ ਹਰ ਬੰਦਾ ਆਪਣੇ ਗੁਰੂ ਸਾਹਿਬ ਕੋਲ ਜਾ ਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।